ਅੱਜ ਦੀ ਕਹਾਣੀ ਬਹੁਤ ਖਾਸ ਕਹਾਣੀ ਹੋਣ ਜਾ ਰਹੀ ਹੈ। ਇਹ ਕਹਾਣੀ ਰਿਸ਼ਤਿਆਂ ਦੀ ਹੈ, ਇਹ ਕਹਾਣੀ ਮੋਹ ਪਿਆਰ ਦੀ ਹੈ। ਅਕਸਰ ਹੀ ਅਸੀਂ ਕਹਿੰਦੇ ਹਾਂ ਕਿ ਮਾਵਾਂ ਮਾਵਾਂ ਹੀ ਹੁੰਦੀਆਂ, ਭੂਆ, ਚਾਚੀਆਂ, ਤਾਈਆਂ, ਮਾਸੀਆਂ ਮਾਂ ਨਹੀਂ ਬਣ ਸਕਦੀਆਂ। ਪਰ ਅੱਜ ਦੀ ਇਹ ਕਹਾਣੀ ਦੱਸੂਗੀ ਕਿ ਮਾਂ ਦਾ ਰਿਸ਼ਤਾ, ਮਾਂ ਦਾ ਮੋਹ ਸਾਰੀਆਂ ਗੱਲਾਂ ਤੋਂ ਵੱਧ ਕੇ ਹੁੰਦਾ ਹੈ। ਇਹ ਭੈਣ ਸੁਖਪਾਲ ਕੌਰ ਹੈ ਤੇ ਨਾਲ ਸੁਮਨਦੀਪ ਕੌਰ ਬੈਠੇ ਨੇ। ਇਹ ਅਸਲ ਦੇ ਵਿੱਚ ਮਾਵਾਂ ਧੀਆਂ, ਪਰ ਜੇਕਰ ਇਹਨਾਂ ਦੇ ਰਿਸ਼ਤੇ ਦੀ ਗੱਲ ਕਰੀਏ ਤਾਂ ਇਹਨਾਂ ਦਾ ਰਿਸ਼ਤਾ ਭੂਆ ਭਤੀਜੀ ਦਾ ਰਿਸ਼ਤਾ ਹੈ। ਸੁਖਪਾਲ ਕੌਰ ਜਦੋਂ ਹੀ ਗੱਲ ਕਰਦੀ ਹੈ ਆਪਣੀ ਧੀ ਬਾਰੇ, ਉਦੋਂ ਹੀ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਹ ਚਾਹੁੰਦੀ ਨਹੀਂ ਕਿ ਕੋਈ ਕਹੇ ਕਿ ਇਹ ਉਹਦੀ ਭਤੀਜੀ ਹੈ। ਜਦੋਂ ਕੋਈ ਭਤੀਜੀ ਕਹਿੰਦਾ ਤਾਂ ਇਹ ਰੋਣ ਲੱਗਦੀ ਹੈ, ਕਿਉਂਕਿ ਉਹ ਕਹਿੰਦੀ ਹੈ ਵੀ ਮੈਂ ਮਾਂ ਹਾਂ। ਇਹ ਜਿਹੜੀ ਸੁਮਨਦੀਪ ਕੌਰ ਨਾਮ ਦੀ ਕੁੜੀ ਬੈਠੀ ਹੈ ਸਾਡੇ ਸਾਹਮਣੇ, ਇਹਨੂੰ ਸਤਾਰਾਂ ਸਾਲ ਦੀ ਉਮਰ ਤੱਕ ਪਤਾ ਹੀ ਨਹੀਂ ਲੱਗਦਾ ਕਿ ਮੈਂ ਹੋਰ ਕਿਸੇ ਦੀ ਧੀ ਹਾਂ। ਜਦੋਂ ਇਹਨੂੰ ਪਤਾ ਲੱਗਦਾ ਤਾਂ ਇਹ ਹੈਰਾਨ ਹੁੰਦੀ ਹੈ, ਕਿਉਂਕਿ ਇਹਨੂੰ ਜਦੋਂ ਪਤਾ ਲੱਗਦਾ ਕਿ ਹੋਰ ਜਿਸ ਨੂੰ ਇਹ ਮਾਮਾ ਮਾਮੀ ਕਹਿੰਦੀ ਰਹੀ ਆ, ਉਹ ਇਹਦੇ ਅਸਲ ਦੇ ਵਿੱਚ ਮਾਂ ਪਿਓ ਹੈ। ਕਿਵੇਂ ਇਸ ਰਿਸ਼ਤੇ ਦੀ ਕਹਾਣੀ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣੋ, ਪਿਆਰ ਦੀ ਕਹਾਣੀ ਸੁਣੋ, ਜਜ਼ਬਾਤਾਂ ਦੀ ਕਹਾਣੀ ਸੁਣੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੇਕਰ ਸਾਡੇ ਚੈਨਲ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ। ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਵੀ ਜ਼ਰੂਰ ਕਰਿਓ ਜੇ।
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ, ਇਹ ਮੇਰੇ ਮੰਮਾ ਨੇ ਤੇ ਜਿਹੜੇ ਕੁਝ ਟਾਈਮ ਪਹਿਲਾਂ ਆਪਾਂ ਵੀਡੀਓਸ ਅਪਲੋਡ ਕੀਤੀਆਂ ਸੀ, ਉਹ ਵੀ ਮੇਰੇ ਮਮ ਸੀਗੇ। ਉਹ ਰੀਅਲ ਮਮ ਸੀ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਸੀ।
ਹੂੰ
ਤੇ ਉਹ ਮਮ ਦਾ ਤਾਂ ਮੈਨੂੰ ਕੁਝ ਟਾਈਮ ਤੋਂ ਹੀ ਪਤਾ ਲੱਗਿਆ ਸੀ ਵੀ ਉਹ ਮੇਰੀ ਮੰਮਾ। ਪਹਿਲਾਂ ਮੈਨੂੰ ਨਹੀਂ ਸੀ ਪਤਾ, ਮੈਂ ਆਫਟਰ ਆਲ ਨੂੰ ਮਾਮੀ ਹੀ ਕਹਿ ਕੇ ਬੁਲਾਉਂਦੀ ਹੁੰਦੀ ਸੀ।
ਅੱਛਾ।
ਤੇ ਜਿੱਦਾਂ ਮਤਲਬ ਥੋੜਾ ਬੰਦਾ ਵੱਡਾ ਹੋ ਜਾਂਦਾ ਹਨਾ, ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ। ਤੇ ਉਧਰਲੇ ਭੈਣ ਭਰਾ ਮੋਹ ਕਰਨ ਲੱਗੇ, ਉਹਨਾਂ ਨੇ ਦੱਸਿਆ ਵੀ ਹਾਂ ਅਸੀਂ ਤੇਰੇ ਭੈਣ ਭਰਾ ਹਨਾ। ਉਹ ਵੀ ਮੋਹ ਕਰਦੇ ਸੀ, ਮੋਹ ਨੂੰ ਮੋਹ ਆ ਜਾਂਦਾ।
ਹੂੰ
ਤੇ ਐਵੇਂ ਮਤਲਬ ਉਧਰਲੇ ਵੀ ਫਿਰ ਮੈਂ ਉਹਨਾਂ ਨੂੰ ਮੋਮ ਕਹਿਣਾ ਸਟਾਰਟ ਕਰਤਾ। ਨਹੀਂ, ਪਹਿਲਾਂ ਤਾਂ ਮੈਂ ਮਾਮੀ, ਵਿਆਹ ਸ਼ਾਦੀਆਂ 'ਚ ਅਸੀਂ ਜਾਣਾ ਇਕੱਠਿਆਂ ਨੇ, ਉੱਥੇ ਮੈਂ ਮਾਮਾ ਮਾਮੀ, ਮਤਲਬ ਮੇਰੇ ਹਾਂ ਤੇ ਮੰਮੀ ਨੂੰ ਮਾਮਾ ਮਾਮੀ, ਤੇ ਮਤਲਬ ਡੈਡੀ ਨੂੰ ਤਾਂ ਹਜੇ ਵੀ ਮੈਂ ਮਾਮਾ ਹੀ ਕਹਿੰਦੀ ਆ ਉਧਰਲੇ ਨੂੰ।
ਹੂੰ ਪਿਓ ਨੂੰ ਮਾਮੀ ਕਹਿੰਦੇ, ਮਾਮਾ ਕਹਿੰਦੇ, ਹਾਂ, ਮੰਮੀ ਨੂੰ।
ਤੇ ਮਤਲਬ ਹੁਣ ਕਾਫੀ ਜਣੇ ਦੇ ਨਾ ਮੈਨੂੰ ਕਮੈਂਟ ਆਉਂਦੇ ਹੁੰਦੇ ਆ ਵੀ ਐਵੇਂ ਕਰਕੇ। ਹੁਣ ਕਾਫੀ ਪੋਸਟਾਂ ਮੈਂ ਮੰਮੀ ਨਾਲ ਪਾਈਆਂ ਗਈਆਂ। ਜਿੱਦਾਂ ਹੁਣ ਮੈਂ ਕਿਤੇ ਚੰਗੀ ਥਾਂ ਤੇ ਮੰਮੀ ਨੂੰ ਲੈ ਲੈ ਕੇ ਜਾਵਾਂ ਘੁਮਾਉਣ, ਹਮੇਸ਼ਾ ਮੈਂ ਮਾਂ ਵਾਲਾ ਸੌਂਗ ਲਾਉਂਦੀ, ਤੇ ਮੈਨੂੰ ਮਤਲਬ ਕਮੈਂਟ ਆਉਂਦੇ ਆ ਵੀ ਤੁਹਾਡੀ ਮੰਮੀ ਦਾ ਡੈਥ ਹੋ ਗਈ, ਵੀ ਤੁਸੀਂ ਡਬਲ ਡਬਲ ਕੀ ਹਿਸਾਬ ਕਿਤਾਬ ਆ। ਸੋ ਅੱਜ ਮੈਂ ਦੱਸ ਦੇਣਾ ਚਾਹੁੰਦੀ ਆ ਵੀ ਮੈਂ ਜਦੋਂ ਬਚਪਨ ਤੋਂ ਮੰਮਾ ਹੋਰਾਂ ਨੇ ਮੈਨੂੰ ਗੋਦ ਲਿਆ ਸੀਗਾ ਛੋਟੀ ਜੀ ਨੂੰ, ਤੇ ਹੁਣ ਰੀਅਲ ਮੋਮ ਦੀ ਜੇ ਡੈਥ ਹੋ ਚੁੱਕੀ ਆ, ਤੇ ਇਹ ਮੇਰੇ ਰੀਅਲ ਮੋਮ ਆ ਜਿਨ੍ਹਾਂ ਨੇ ਮੇਰੇ ਸੁਪਨੇ ਪੂਰੇ ਕੀਤੇ ਆ। ਕਿਉਂਕਿ ਜਿੱਦਾਂ ਮੈਂ ਤੁਸੀਂ ਜੇਕਰ ਪਹਿਲਾਂ ਪੂਰਾ podcast ਦੇਖਿਆ ਤਾਂ ਪਤਾ ਲੱਗ ਜੂਗਾ ਵੀ ਮੈਂ ਘਰੋਂ ਐਸ ਫੈਮਿਲੀ ਚੋਂ ਇੰਨਾ ਅਲਾਉਡ ਨਹੀਂ ਸੀਗਾ ਵੀ ਜ਼ਿਆਦਾ ਪੜ੍ਹਾਉਣਾ ਲਿਖਾਉਣਾ ਤੇ ਜਾਂ ਅੱਗੇ ਜਾਣਾ, ਤੇ ਮੰਮੀ ਨੇ ਸਾਰਿਆਂ ਦੇ ਖਿਲਾਫ ਜਾ ਕੇ ਇੱਕ ਹਿਸਾਬ ਨਾਲ ਤੇ ਮੇਰੇ ਸੁਪਨੇ ਪੂਰੇ ਕੀਤੇ ਆ। ਹੁਣ ਵੀ ਕਿਤੇ ਵੀ ਜਾਣਾ ਹੋਵੇ ਸਟੂਡੀਓ ਡੇਲੀ ਮੇਰੇ ਨਾਲ ਜਾਂਦੇ ਆ।
ਡੇਲੀ ਜਾਂਦੇ ਆ, ਕਿਤੇ ਜਾਣਾ, ਕਿੱਥੋਂ ਤੱਕ ਮੈਂ ਆਪ ਸੋਚਦੀ ਹੁੰਨੀ ਆ ਵੀ ਮੈਂ ਮੇਰੀ ਮੰਮੀ ਨੂੰ ਕਿੱਥੋਂ ਤੱਕ ਲੈ ਕੇ ਜਾਂਦੀ ਹਾਂ ਨਾਲ। ਅਨੂਪਗੜ੍ਹ ਇੰਨੇ ਪ੍ਰੋਗਰਾਮ ਤੇ ਗਈ, ਹਾੜ ਜੇਠਾਂ ਦੇ ਮਤਲਬ ਦਿਨ ਸੀਗੇ ਤੇ ਗਰਮੀ 'ਚ ਮੈਂ ਨਾਲ ਖਿੱਚਿਆ ਤੇ ਇਹਨਾਂ ਦਾ ਉੱਤੋਂ ਗੋਡਾ ਵੀ ਦਰਦ ਹੁੰਦਾ ਸੀ ਉਸ ਟਾਈਮ, ਫਿਰ ਵੀ ਮੇਰੇ ਨਾਲ ਗਏ ਆ।
ਹੂੰ।
ਠੀਕ ਹੈ, ਤੇ ਅੱਜ ਮੈਂ ਮੇਰੀ ਮਾਂ ਦੇ ਕਰਕੇ ਹੀ ਆ ਵੀ ਇੱਥੋਂ ਤੱਕ ਮੈਂ ਪਹੁੰਚੀ ਆ। ਤੇ ਮੈਨੂੰ ਨਹੀਂ ਲੱਗਦਾ ਵੀ ਮੇਰੀ ਰਿਐਲਿਟੀ ਮਾਂ ਜਿਹੜੀ ਮਤਲਬ ਰੀਅਲ ਮਾਂ ਵਾ, ਉਹਦੀ ਮੈਨੂੰ ਕਮੀ ਨਹੀਂ ਮਹਿਸੂਸ ਹੋਣ ਦਿੰਦੇ ਬਿਲਕੁਲ ਵੀ।
ਉਹ ਤਾਂ ਤੁਹਾਡੀ ਗੱਲ ਸੁਣਨ ਸਾਰ ਰੋਣ ਲੱਗ ਗਏ। ਕੀ ਹੋ ਗਿਆ, ਇੰਨਾ ਭਾਵੁਕ ਹੋ ਗਏ ਹੈ?
ਹਾਂ, ਰੋਣਾ ਕਹਤਾ ਹੈ ਕੀ ਹੋ ਗਿਆ ਤੂੰ ਫਿਰ ਬਨ-
ਇਹ ਕਿ- ਕਿਉਂ ਮਨ ਚ ਆਇਆ ਸੀ ਵੀ ਇਹਨਾਂ ਨੂੰ ਗੋਦ ਲੈ ਲਓ, ਕਿ ਪਿਆਰ ਹੀ ਬਾਹਲਾ ਆ ਗਿਆ ਸੀ ਹੁਣ?
ਮੈਂ ਸੋਹਣੀ ਵਾਲੀ ਸੀ ਤਾਂ ਕਰਕੇ,
ਹੈ?
ਮੈਂ ਸਾਡੀ ਫੈਮਿਲੀ 'ਚ ਸੋਹਣੀ ਵਾਲੀ ਸੀ ਉਧਰਲੀ 'ਚ, ਹੈ ਨਾ ਮੰਮੀ?
ਮੇਰੇ ਤਿੰਨ ਬੇਟੇ ਸੀਗੇ ਤੇ ਗੁੜੀਆ ਹੈ ਨਹੀਂ ਸੀ ਮੇਰੇ।
ਹੂੰ। ਹੂੰ।
ਜਦੋਂ ਮੇਰੇ ਭਰਾ ਦੇ ਵਿਚਾਰੇ ਦੇ ਦੋ ਕੁੜੀਆਂ ਬਾਅਦ ਮੁੰਡਾ ਹੋ ਕੇ ਮੁੱਕ ਗਿਆ, ਉਸ ਤੋਂ ਬਾਅਦ ਇਹ ਹੋ ਗਈ।
ਹੂੰ।
ਫਿਰ ਫਿਰ ਮੇਰੇ ਭਰਜਾਈ ਨੇ ਮੈਨੂੰ ਫੋਨ ਕੀਤਾ,
ਹੂੰ। ਹੂੰ।
ਕਹਿੰਦੀ ਵੀ ਗੁੜੀਆ ਹੋ ਗਈ, ਇਹਨੂੰ ਮੈਂ ਰੱਖਣਾ ਨਹੀਂ ਗਾ।
ਹੂੰ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਨਹੀਂ ਰੱਖਣਾ ਤਾਂ ਮੈਂ ਲੈ ਜਾਂਗੀ।
ਹੂੰ।
ਮੈਂ ਗਈ ਇੱਥੋਂ, ਚਾਰ ਪੰਜ ਦਿਨਾਂ ਦੀ ਹੋ ਗਈ ਇਹ, ਮੈਂ ਜਾ ਵੜੀ।
ਹੂੰ।
ਉਹਨੇ ਚੁੱਪ ਕਰਕੇ ਮੇਰੀ ਗੋਦ ਪਾਤਾ।
ਹੂੰ।
ਮੈਨੂੰ ਕਹਿੰਦੀ ਵੀ ਅੱਜ ਤੋਂ ਬਾਅਦ ਤੇਰੀ ਹੈ ਇਹ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ। ਮੇਰੇ ਬੱਚੇ ਵੱਡੇ ਸੀਗੇ, ਵਾਹਵਾ ਸੂਹ ਵਾਲੇ ਸੀਗੇ, ਇਹ ਫਿਰ ਛੋਟੀ ਸੀ ਬਚਪਨ 'ਚ, ਇਹਨਾਂ ਨਾਲ ਤਿੰਨਾਂ ਭਰਾਵਾਂ ਨਾਲ ਛੋਟੀ ਸੀਗੀ।
ਹੂੰ। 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 ਹੂੰ।
ਫਿਰ ਅਸੀਂ ਇਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਹੂੰ।
ਹਾਂ, ਲਾਡ ਮੈਨੂੰ ਬਹੁਤ ਮਿਲਿਆ, ਬਹੁਤ ਜ਼ਿਆਦਾ।
ਹਾਂ,
ਮਤਲਬ ਮੇਰਾ ਡੈਡੀ ਤਾਂ ਮੇਰਾ ਇੰਨਾ ਜ਼ਿਆਦਾ ਕਰਦੇ ਨਾ ਇੱਥੋਂ ਵਾਲੇ, ਮਤਲਬ ਹੁਣ ਮੇਰਾ ਡੈਡੀ ਨਾ ਅਹ, ਬਾਹਰ ਗਏ ਹੋਏ ਆ ਕੰਮ ਤੇ, ਜੇ
ਅੱਜ ਵੀ। ਹਾਂ,
ਹੂੰ।
ਮੈਂ ਫੋਨ ਲਾ ਲਾ ਨਾ, ਤੇ ਮੈਂ ਹੁਣ ਦੋ ਤਿੰਨ ਦਿਨ ਹੋ ਗਏ ਫੋਨ ਨਹੀਂ ਲਾਇਆ, ਤੇ ਮੇਰੇ ਡੈਡੀ ਫੋਨ ਤੇ ਰੋਣ ਲੱਗ ਜੂਗਾ, ਤੂੰ ਮੈਨੂੰ ਦੋ ਦਿਨ ਹੋ ਗਏ ਫੋਨ ਕਿਉਂ ਨਹੀਂ ਲਾਇਆ? ਮੈਂ ਇੰਨਾ ਕੁ ਬਿਜ਼ੀ ਚੱਲੀ ਜਾਂਦੀ ਸੀ, ਉਹਨਾਂ ਨੂੰ ਫੋਨ ਲਾਉਣ ਦਾ ਟਾਈਮ ਨਹੀਂ ਮਿਲਿਆ।
ਹੂੰ। ਹੂੰ।
ਕਿ
ਪੂਰਾ ਫਿਰ ਲਾਡ ਲਡਾਏ ਪੂਰੇ।
ਪੂਰੇ ਲਾਡ ਲੜਾ, ਪਤਾ ਹੀ ਨਹੀਂ ਸੀ ਇੱਥੇ ਸਾਡੀ ਗਲੀ ਦੇ ਵਿੱਚ ਵੀ ਇਹਨਾਂ ਦੀ ਕੁੜੀ ਹੈਗੀ ਆ ਜਾਂ ਨਹੀਂ ਹੈਗੀ।
ਹੂੰ। ਹੂੰ।
ਅਸੀਂ ਬਿਲਕੁਲ ਗੇਟੋਂ ਬਾਹਰ ਹੀ ਨਹੀਂ ਸੀ ਜਾਣ ਦਿੰਦੇ। ਬਸ ਘਰੇ ਘਰੇ ਨੂੰ ਜਿਹੜੀ ਚੀਜ਼ ਇਹਨੇ ਮੰਗਣੀ ਨੂੰ ਘਰੇ ਘਰੇ ਲਿਆ ਕੇ ਦੇਣੀ, ਘਰੇ ਘਰੇ ਹੀ ਬਸ ਅਸੀਂ, ਹਾਂ ਵੀ ਘਰੇ ਘਰੇ ਅਸੀਂ ਰੱਖੀ ਅਸੀਂ।
ਅੱਛਾ। ਫੁੱਲਾਂ ਵਾਂਗੂ ਰੱਖੀ, ਫੁੱਲਾਂ ਵਾਂਗੂ। ਹੂੰ। ਹੂੰ।
ਤੇ ਹੁਣ ਵੀ ਲੋਕਾਂ ਨੂੰ ਪਤਾ ਲੱਗਾ ਵੀ ਇਹਨਾਂ ਦੇ ਕੁੜੀ ਹੈਗੀ ਆ।
ਜੋ ਪਤਾ ਹੀ ਨਹੀਂ ਲੱਗਣ ਦਿੱਤਾ।
ਹਜੇ ਤੱਕ ਪਤਾ ਹੀ, ਹਜੇ ਤੱਕ ਵੀ ਨਹੀਂ ਪਤਾ ਕਿਸੇ ਨੂੰ।
ਹੁਣ ਲੋਕੀ ਨਾ ਸ਼ੌਕ ਹੋ ਜਾਂਦੇ ਆ ਜਦੋਂ ਮਤਲਬ ਰੀਲਸ
ਹੂੰ।
ਹਾਂ,
ਦੇਖਦੇ ਆ, ਤੇ ਇੱਕ ਹਿਸਾਬ ਨਾਲ ਹੁਣ ਭਰਾ ਵੀ ਪ੍ਰਾਊਡ ਫੀਲ ਕਰਦੇ ਆ ਜਦੋਂ ਕਹਿ ਦਿੰਦੇ ਆ ਆ ਤੁਹਾਡੀ ਭੈਣ ਆ।
ਹੂੰ।
ਚਲੋ ਮਾਂ
ਹੂੰ।
ਤੇ ਫਿਰ ਉਹ
ਵਾਲੀ ਕਮੀ ਤਾਂ ਨਹੀਂ ਮੈਂ ਪੂਰੀ ਕਰ ਸਕਦੀ, ਪਰ ਹੁਣ ਵੀ ਤਾਂ ਮੈਂ, ਮੇਰੀ ਧੀ ਹੈ।
ਹੂੰ। ਲੱਗਦਾ ਵੀ ਮਾਂ ਦੀ ਕਮੀ ਹੈਗੀ।
ਹੈਂ, ਹਾਂ,
ਮੈਨੂੰ ਜਮਾਂ ਹੀ ਨੀ ਲੱਗਦਾ, ਮੇਰਾ ਹਰੇਕ ਸੁਪਨਾ, ਹਰੇਕ ਮਤਲਬ ਰੀਝ ਪੂਰੀ ਕਰ ਰਹੇ ਆ।
ਇਹ ਤਾਂ ਕਹਿੰਦੇ ਵੀ ਮੈਨੂੰ ਤਾਂ ਲੱਗਦਾ ਹੀ ਨਹੀਂ ਮਾਂ ਦੀ ਕਮੀ ਹੈ।
ਨਹੀਂ ਵੀ ਫਿਰ ਵੀ ਹੁੰਦਾ, ਜਿਹੜੀ ਅੰਦਰ ਹੁੰਦੀ ਹੈ ਨਾ, ਉਹ ਅੰਦਰ ਅੰਦਰ ਹੀ ਹੁੰਦੀ ਆ।
ਹੂੰ।
ਪਰ ਮੇਰਾ ਤਾਂ ਖੂਨ ਆ,
ਹੂੰ।
ਮੈਂ ਤਾਂ ਹੁਣ ਉਹਦੀ ਕਮੀ ਪੂਰੀ ਕਰੀ ਜਾਂਦੀ, ਪਰ ਮੈਂ ਮਹਿਸੂਸ ਨਹੀਂ ਹੋਣ ਦਿੰਦੀ।
ਹੂੰ।
ਹੁਣ ਜਾਵਾਂਗੇ ਮਾਵਾਂ ਧੀਆਂ ਸ਼ਾਮ ਨੂੰ ਛੇ ਵਜੇ ਸੱਤ ਵਜੇ ਘਰੇ ਆ ਕੇ ਵੜਾਂਗੇ।
ਹੂੰ।
ਕਿਤੇ ਨਾ ਕਿਤੇ ਮੈਨੂੰ ਇਹ ਚੀਜ਼ ਵੀ ਲੱਗਦੀ ਹੈ ਵੀ ਸ਼ਾਇਦ ਮੈਂ ਉੱਥੇ ਹੁੰਦੀ ਤਾਂ ਅੱਜ ਮੇਰੇ ਸ਼ਾਇਦ ਸੁਪਨੇ ਉੱਥੇ ਵੀ ਮਰ ਸਕਦੇ ਸੀ।
ਹਾਂ,
ਹੂੰ
ਪਰ ਜੇ ਸੁਪਨੇ ਪੂਰੇ ਹੋਏ ਆ ਵੀ ਇਕੱਲਾ ਬੰਦਾ ਕੁਛ ਨਹੀਂ ਹੁੰਦਾ, ਹਨਾ। ਹੁਣ ਮੈਂ ਇੰਨੇ interview 'ਚ ਕਿਹਾ ਵੀ ਮੇਰੇ ਮਨ 'ਚ ਜਨੂੰਨ ਸੀਗਾ, ਠੀਕ ਹੈ, ਉਸ ਜਨੂੰਨ ਨੂੰ ਇੱਕ ਮੋਟੀਵੇਸ਼ਨ ਦੀ ਵੀ ਲੋੜ ਸੀਗੀ, ਤੇ ਜਿੱਥੇ ਉਹ ਮੋਟੀਵੇਸ਼ਨ ਮੇਰੀ ਮੰਮੀ ਬਣੀ ਮੇਰੇ ਮਗਰ, ਠੀਕ ਹੈ।
ਹੂੰ ਹੂੰ
ਜੇਕਰ ਮੰਮੀ ਵੀ ਜਿੱਦਾਂ ਸਾਰੀ ਫੈਮਿਲੀ ਦੀ ਥਿੰਕਿੰਗ ਸੀਗੀ ਵੀ ਲਾਡ ਪਿਆਰ 'ਚ ਕੋਈ ਕਮੀ ਨਹੀਂ, ਪਰ ਇੰਨਾ ਹੈ ਨਹੀਂ ਸੀ ਵੀ ਜਿਵੇਂ ਸਮਾਜ ਨੂੰ ਦੇਖ ਕੇ, ਦੁਨੀਆਂਦਾਰੀ ਨੂੰ ਦੇਖ ਕੇ ਵੀ ਅਸੀਂ ਬਾਹਰ ਕੱਢੀਏ, ਪੜ੍ਹਾਈ ਲਿਖਾਈ, ਉਹ ਚੀਜ਼ ਵੱਲੋਂ ਥੋੜ੍ਹਾ ਜਿਹਾ ਡਰੇ ਹੋਏ ਸੀ।
ਹੂੰ ਅਵੇਅਰਨੈਸ ਦੀ ਘਾਟ ਸੀ।
ਅਵੇਅਰਨੈਸ ਦੀ ਘਾਟ ਸੀ, ਬਾਕੀ ਪਿਆਰ ਦੀ ਕੋਈ ਕਮੀ ਨਹੀਂ ਸੀਗੀ ਤੇ ਸੰਸਕਾਰਾਂ ਦੀ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਿਆ ਵੀ ਮੈਂ ਇਹਨਾਂ ਦੀ ਕੁੜੀ ਨਹੀਂ?
ਉਹ ਮੈਨੂੰ
ਇਹਨੂੰ ਹੋ ਗਏ ਦੋ ਤਿੰਨ ਸਾਲ,
ਅੱਛਾ, ਪਤਾ ਹੀ ਨਹੀਂ ਸੀ ਪਹਿਲਾਂ।
ਤਿੰਨ ਸਾਲਾਂ ਤੋਂ ਪਤਾ ਲੱਗਿਆ ਸੀ।
ਤਿੰਨ ਸਾਲ ਹੀ ਹੋ ਗਏ ਖਾਸ ਤੈਨੂੰ ਪਤਾ ਲੱਗੇ ਨੂੰ ਵੀ ਮੈਂ।
ਹੂੰ। ਕਿੰਨੇ ਸਾਲ ਦੀ ਉਮਰ ਹੈ ਤੁਹਾਡੀ?
ਮੇਰੀ ਤੀਹ ਸਾਲ ਹੋ ਗਈ ਹੈ ਜੀ।
ਵੀ ਮਤਲਬ ਸਤਾਰਾਂ ਸਾਲ ਦੀ ਉਮਰ 'ਚ ਪਤਾ ਲੱਗਿਆ ਤੁਹਾਨੂੰ।
ਹਾਂਜੀ,
ਸਤਾਰਾਂ, ਬਸ ਸੋਲਾਂ ਸਤਾਰਾਂ ਚ ਪਤਾ ਲੱਗਿਆ ਸੀ। ਉਹ ਵੀ ਮੰਨ ਲਓ ਵੀ ਕੋਈ ਫੈਮਿਲੀ ਮੈਟਰ ਹੋਇਆ ਤੇ ਸ਼ਾਇਦ ਦਾਦੀ ਸੀਗੀ ਤੇ ਕੋਈ ਬੋਲਿਆ, ਉਹਨਾਂ ਨੇ ਫਿਰ ਵਿੱਚ ਗੱਲ ਕੀਤੀ ਤੇ ਸ਼ਾਮ ਨੂੰ ਮੈਂ ਮੰਮੀ ਨੂੰ ਆ ਕੇ ਦੱਸਿਆ, ਮੈਂ ਕਿਹਾ ਮੰਮੀ ਮੈਨੂੰ ਐਂ ਕਹਿੰਦੇ ਆ ਤੂੰ ਸਾਡੀ ਕੁੜੀ ਨਹੀਂ।
ਹੂੰ ਹੂੰ ਹੂੰ
ਮੰਮੀ ਮੇਰੀ ਆ ਗਈ ਸ਼ਾਮ ਨੂੰ, ਸਾਰਿਆਂ ਨੂੰ ਕੱਢਦਾ ਬਾਹਰ, ਕਹਿੰਦੀ ਦੱਸੋ ਕਿਹੜਾ ਕਹਿੰਦਾ ਕਿਹੜਾ।
ਤੁਹਾਨੂੰ ਕਿਸੇ ਨੇ ਕਹਿਤਾ ਵੀ ਤੂੰ ਇਹਨਾਂ ਦੀ ਕੁੜੀ ਨਹੀਂ ਹੈ?
ਹਾਂ, ਕਿਸੇ ਨੇ ਕਹਿਤਾ ਕਿ ਆਪਦੀਆਂ ਆਪਦੀਆਂ ਹੀ ਹੁੰਦੀਆਂ, ਇਹ ਐਂ ਕਰਦੀ ਆ, ਉਹ ਕਰਦੀ ਆ, ਵੀ ਬਚਪਨਾ ਹੁੰਦਾ ਗਾ।
ਹੂੰ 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 ਹੂੰ
ਮੇਰੀ ਮਤਲਬ ਹੁਣ ਵੀ ਮੈਂ ਹੈਗੀ ਆ, ਤੁਸੀਂ ਜਦੋਂ ਮੇਰੀਆਂ ਰੀਲਾਂ ਦੇਖਦੇ ਹੋਵੋਗੇ ਤੁਹਾਨੂੰ ਐ ਲੱਗਦਾ ਨਾ ਵੀ ਬੜੀ ਸਮਝਦਾਰ ਤੇ ਬੜੀ ਮਤਲਬ ਮੈਚੁਰ ਕੁੜੀ ਆ, ਤੇ ਤੁਸੀਂ ਹੁਣ ਗੱਲਬਾਤ ਕਰਕੇ ਵੀ ਮੇਰੇ 'ਚ ਬਚਪਨਾ ਬਿਲਕੁਲ ਵੀ ਨਹੀਂ ਗਿਆ।
ਹੂੰ ਹੂੰ
ਤੇ ਉਹੀ ਮੇਰੇ ਕੰਮ ਹੈਗੇ ਆ ਬਚਪਨੇ ਵਾਲੇ, ਵੀ ਜਿੱਥੇ ਬਹਿ ਗਈ ਲੱਗ ਗਈ, ਉਹ ਚੀਜ਼ਾਂ ਨੂੰ ਦੇਖ ਕੇ ਵੀ ਇਹਨੂੰ ਹੈ ਨਹੀਂ, ਇਹ ਸੋਹਣੂ ਨਹੀਂ ਕਰਦੀ, ਉਹ ਨਹੀਂ ਕਰਦੀ, ਵੀ ਗੱਲਾਂ ਗੱਲਾਂ 'ਚ ਗੱਲ ਸੁਣਾਤੀ।
ਹੁਣ ਮੈਂ ਉਹ ਇਹਦੀ ਕਮੀ ਪੂਰੀ ਕਰੀ ਜਾਂਦੀ ਹਾਂ ਵੀ ਇਹ ਕਿਸੇ ਗੱਲੋਂ ਹਾਂ ਵੀ ਕਮੀ ਨਾ ਮਹਿਸੂਸ ਕਰ ਜੇ ਕਿਤੇ, ਵੀ
ਹੂੰ ਘਾਟੇ ਨਾ। ਹੂੰ
ਮੈਨੂੰ ਕਮੀ ਮਿਸ
ਐ ਨਾ ਕਹਿ ਦੇ ਵੀ ਜੇ ਮੈਂ ਸ਼ਾਇਦ ਉਸ ਪਰਿਵਾਰ 'ਚ ਹੁੰਦੀ ਤੇ ਖਰਾ ਮੈਂ ਕਿੱਥੇ ਜਾਣਾ ਸੀ, ਵੀ ਉਹ ਇਹਨੂੰ ਕਮੀ ਨਾ ਪੂਰੀ ਹੋ ਮਹਿਸੂਸ ਹੋਵੇ।
ਹੂੰ ਹੂੰ ਵੀ ਤੁਸੀਂ ਸ- ਐਂ ਕੋ- ਕੋਸ਼ਿਸ਼ ਕਰ ਰਹੇ ਹੋ ਵੀ ਹਰ ਇੱਕ ਚੀਜ਼ ਇਹਦੇ ਕੋਲੇ, ਇਹਦੇ ਕੋਲੇ ਹਰ ਇੱਕ ਚੀਜ਼ ਦੀ ਕਮੀ ਨਾ ਹੋਵੇ, ਵੀ ਕੱਲ ਨੂੰ ਇਹ ਨਾ ਮਨ ਚ ਆਵੇ ਵੀ ਸ਼ਾਇਦ ਮੈਂ ਇੱਥੇ ਆ ਕੇ ਉਹ ਹੋ ਗਈ।
ਹਾਂਜੀ, ਹਾਂ, ਵੀ ਇੱਥੇ ਆ ਕੇ ਮੈਨੂੰ ਇਸ ਚੀਜ਼ ਦੀ ਕੋਈ ਕਮੀ ਨਹੀਂ ਪੂਰੀ ਹੋਈ ਹੈ ਨਾ, ਵੀ
ਬਸ
ਤੇ ਤੂੰ ਜਦੋਂ ਹੂੰ, ਜਦੋਂ ਇਹਨੇ ਆ ਕੇ ਦੱਸਿਆ ਵੀ ਮੈਨੂੰ ਐ ਕਹਿੰਦੇ ਆ ਵੀ ਮੈਂ ਤੁਹਾਡੀ ਕੁੜੀ ਨਹੀਂ, ਫੇਰ ਤੁਸੀਂ ਕੀ ਕਿਹਾ ਸੀ ਇਹਨੂੰ?
ਹਰੇਕ ਚੀਜ਼ ਅੱਗੇ ਰਵੇ ਇਹ। ਮੈਨੂੰ ਮੈਂ ਕਿਹਾ ਇਹਨੂੰ ਵੀ ਤੂੰ ਸਾਡੀ ਕੁੜੀ ਹੈ, ਮੈਂ
ਹੂੰ ਹੂੰ
ਮੰਮੀ ਮੇਰੀ
ਬਿਮਾਰ ਹੋ ਗਈ ਸੀ, ਮੈਂ ਤੈਨੂੰ ਉੱਥੇ ਛੱਡਤਾ ਸੀ ਕੋਈ ਸਾਲ ਛੇ ਮਹੀਨਿਆਂ ਵਾਸਤੇ, ਫਿਰ ਤੈਨੂੰ ਲਿਆਂਦਾ।
ਹੂੰ ਹੂੰ ਹੂੰ
ਤੇ ਬਾਕੀ ਦਾ ਤਾਂ ਆਪਦੀ ਰਤ ਹੈ, ਆਪਦਾ ਖੂਨ ਹੈ।
ਹੂੰ ਤੁਹਾਨੂੰ ਜਦੋਂ ਪਤਾ ਲੱਗਿਆ ਵੀ ਮੈਂ ਵੀ ਜਿਹੜੇ ਵੀ ਇੰਨਾ ਪਿਆਰ ਕਰਨ ਵਾਲਾ ਮਾਂ ਪਿਓ, ਵੀ ਮੈਂ ਇਹਨਾਂ ਦੀ ਕੁੜੀ ਨਹੀਂ ਹੈਗੀ, ਤੇ ਉਦੋਂ ਕੀ ਫੀਲ ਹੋਇਆ ਸੀ?
ਤੇ
ਮੈਨੂੰ ਕੋ ਬਸ ਸਮਝ ਨਹੀਂ ਸੀ, ਮੈਨੂੰ ਗੁੱਸਾ ਚੜੀ ਜਾਂਦਾ ਸੀ। ਮੈਂ ਮੇਰੀ ਮੰਮੀ ਕੰਮ ਤੇ ਗਈ ਸੀ, ਇਹਦੀ ਵੇਟ ਕਰੀ ਜਾਂਦੀ ਸੀ ਕਦੋਂ ਘਰੇ ਆਊਗੀ।
ਹੂੰ
ਮੈਂ ਮੰਮੀ ਨੂੰ ਲੱਕੜਾਂ ਵੀ ਨਹੀਂ ਸਿੱਟਣ ਦਿੱਤੀਆਂ ਹੁੰਦੇ ਸਾਰੇ ਕਹਿੰਦੇ, ਮੈਂ ਕਿਹਾ ਮੈਨੂੰ ਐਂ ਕਹਿੰਦੀ ਆ।
ਹੂੰ ਹੂੰ
ਮੰਮੀ ਹੋ ਗਈ ਲਾਲ, ਕਹਿੰਦੀ ਬਾਹਰ ਨਿਕਲੋ ਆ ਕੇ। ਤੇ ਮੇਰੇ ਬ੍ਰਦਰ ਦੀ ਵੀ ਛੋਟੇ ਦੀ ਇਹੀ ਆਦਤ ਆ, ਜੇ ਕੋਈ ਮੈਨੂੰ ਮਾੜਾ ਜਿਹਾ ਕੁਛ ਕਹਿ ਦੇ, ਮਤਲਬ ਸਾਰੇ ਤੋਂ ਛੋਟੇ ਦੀ ਘਰੇ ਜ਼ਿਆਦਾ ਚੱਲਦੀ ਆ, ਤੇ ਜਦੋਂ ਅਸੀਂ ਵਿਚਾਲੜੀ ਦਾ ਰਿਸ਼ਤਾ ਵੇਖਣ ਗਏ, ਵਿਚਾਲੜੇ ਭਰਾ ਦਾ, ਤੇ ਉੱਥੇ ਪਹਿਲੀ ਗੱਲ ਕਹਿ ਕੇ ਲੈ ਕੇ ਆਇਆ ਉਹਨਾਂ ਨੂੰ, ਕੰਮ ਨਾ ਕਰਿਓ, ਕਹਿੰਦਾ ਬੇਸ਼ੱਕ ਕੁਛ ਨਾ ਕਰਿਓ, ਪਰ ਜੇ ਸਾਡੀ ਕੁੜੀ ਨੂੰ ਕੁਛ ਕਹਿ ਤਾ ਕਿਸੇ ਨੇ, ਕਹਿੰਦਾ ਮੈਂ ਜਿਹੜੇ ਪੈਰੀ ਆਈਆਂ ਉਹਨੇ ਪੈਰੀ ਮੋੜ ਦੂੰਗਾ।
ਹੂੰ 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 ਹੂੰ
ਤੇ ਇੰਨਾ ਹੈਗਾ ਵੀ ਨਾ ਮੇਰੇ ਕੋਈ ਮੈਨੂੰ ਭਾਬੀ, ਨਾ ਕੋਈ ਮੇਰਾ ਭਰਾ, ਕੁਛ ਨਹੀਂ, ਵਾਧੂ ਪਿਆਰ ਮਿਲਦਾ ਸਭ ਤੋਂ।
ਹੂੰ ਉ- ਉਦੋਂ ਇਹ ਮਹਿਸੂਸ ਹੋਇਆ ਸੀਗਾ ਕਦੇ ਕੋਈ ਮਨ ਚ ਆਇਆ ਵੀ ਮੈਂ ਸ਼ਾਇਦ ਉੱਥੇ ਹੁੰਦੀ, ਜਦ ਜਦੋਂ ਪਤਾ ਲੱਗਦਾ ਤੁਹਾਨੂੰ ਫਿਰ ਕਿਵੇਂ ਸਮਝਾਉਣੇ ਹੋ ਤੁਸੀਂ ਆਪਦੇ ਮਨ ਨੂੰ, ਤੇ ਤੁਸੀਂ ਕਿਵੇਂ ਸਮਝਾਇਆ ਵੀ ਇਹਨੂੰ ਵੀ ਬਈ ਆਹ ਕਹਾਣੀ ਹੈ, ਵੀ ਆਪਣੀ ਇਹ ਕਹਾਣੀ ਸੀ, ਤੁਸੀਂ ਕਿਵੇਂ ਦੱਸਿਆ?
ਮੈਨੂੰ
ਨਹੀਂ, ਇਹਨੂੰ ਤਾਂ ਮੈਂ ਹਜੇ ਤੱਕ ਵੀ ਨਹੀਂ ਸੀਰਤ ਕੀਤੀ ਪੂਰੀ।
ਹੂੰ
ਮਤਲਬ ਕਈ ਵਾਰ ਮੈਨੂੰ ਗੱਲ ਭੁੱਲ ਜਾਂਦੀ ਆ,
ਕਿਉਂ ਮੈਂ
ਹੂੰ
ਕਹਿ ਹੀ ਨਹੀਂ ਸਕਦੀ, ਮੇਰੇ ਮਨ ਚੋਂ ਹਾਂਗ ਨਹੀਂ ਪੜਦੀ, ਆਵਾਜ਼ ਨਹੀਂ ਨਿਕਲਦੀ।
ਆਵਾਜ਼ ਹੀ ਨਹੀਂ ਨਿਕਲਦੀ। ਹੂੰ ਵੀ ਨਹੀਂ ਮੇਰੀ।
ਮੈਨੂੰ ਕਿਹਾ ਮੇਰੀ ਹੈ,
ਹੂੰ
ਬਟ ਮੈਨੂੰ ਵੀ ਇਹ
ਮੇਰੀ ਤਾਂ ਫਿਰ ਮੇਰੀ, ਮੈਂ ਜੋ ਆਪਦੀ ਬਣਾ ਕੇ ਰੱਖੀ ਤਾਂ ਮੇਰੀ ਰਹੂਗੀ, ਹੈ ਨਾ।
ਹੂੰ
ਮੈਂ ਐ ਨਹੀਂ ਕਹਿ ਸਕਦੀ ਕਿ ਮੇਰੇ ਭਰਾ ਦੀ ਹੈ, ਐਵੇਂ ਮੇਰੇ ਮੂੰਹ 'ਚ ਆਵਾਜ਼ ਨਹੀਂ ਨਿਕਲਦੀ।
ਹੂੰ ਇੰਨਾ ਮੋਹ ਹੈ ਹਨਾ, ਇੰਨਾ ਜੁੜ ਗਿਆ ਵੀ ਤੁਹਾਡੇ ਤੋਂ ਤਾਂ ਕਿਹਾ ਵੀ ਨਹੀਂ ਜਾਂਦਾ।
ਹਾਂਜੀ ਹਾਂਜੀ,
ਹੂੰ
ਪਹਿਲਾਂ ਤੁਹਾਡੇ ਸਾਹਮਣੇ ਕਹਿੰਦੇ
ਹੂੰ ਆਹੋ, ਜਦੋਂ ਅਸੀਂ ਕਿਹਾ ਸੀਗਾ ਵੀ ਵੀ ਇਹ ਤੁਹਾਡੀ ਮਾਤਾ ਨਹੀਂ, ਤੁਸੀਂ ਕਿਹਾ ਨਾ ਵੀ ਮੈਂ ਤਾਂ ਇਸੇ ਦੀ ਹਾਂ।
ਵੀ ਸਾਡੇ ਕਿਹੜਾ ਬਾਹਲੀਆਂ ਪੋਤਰੀਆਂ ਤਾਂ ਹੁਣ ਵਿਚਾਰੀਆਂ ਹੋਈਆਂ।
ਹੂੰ ਹੂੰ ਐ ਨਹੀਂ ਕਿਹਾ ਰਿਸ਼ਤੇਦਾਰਾਂ ਨੇ ਜਦੋਂ ਤੁਸੀਂ ਲੈ ਕੇ ਆਏ ਹੋਵੋਗੇ ਵੀ ਤੂੰ ਕਿੱਧਰ ਐਵੇਂ ਕੁੜੀ ਵਿਆਹੀ ਫਿਰੇਂਗੀ, ਤੂੰ ਉਹ ਕਰੇਂਗੀ ਵੀ?
ਤੇ ਨਹੀਂ ਰਿਸ਼ਤੇਦਾਰਾਂ ਨੇ ਨਹੀਂ, ਮੈਂ ਵੱਡੇ ਮੁੰਡੇ ਦਾ ਸ਼ਗਨ ਪਾਉਣ ਲੱਗੀ, ਵੱਡੇ ਮੁੰਡੇ ਦਾ ਸ਼ਗਨ ਪਾਉਣ ਲੱਗੀ, ਜਿਹੜਾ ਇਹਨਾਂ ਨਾਲੋਂ ਵੱਡਾ ਦੋਵਾਂ ਤਿੰਨਾਂ ਨਾਲੋਂ, ਉਹਦਾ ਮੈਂ ਉਧਰੋਂ ਉਹਨੂੰ ਵੇਖਣ ਵਾਲੇ ਆ ਗਏ, ਉਧਰੋਂ ਮੇਰੀ ਮਾਂ ਦੀ ਵੀ ਜੇ ਕੁੜੀ ਗੋਦ ਪਵਾਉਣੀ ਤਾਂ ਤੂੰ ਹੁਣ ਪਵਾ ਲਾ।
ਹੂੰ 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 ਹੂੰ
ਫਿਰ ਮੈਂ ਪੂਰਾ ਖਲਾਰਾ ਕੀਤਾ, ਵਿਆਹ ਤਰ੍ਹਾਂ ਕਰਕੇ ਇਕੱਠ ਵੱਠ ਪੂਰਾ ਸਾਰੇ ਰਿਸ਼ਤੇਦਾਰਾਂ ਨੂੰ ਆਪਦੇ ਨੂੰ ਸੱਦ ਕੇ, ਆਪਦੀਆਂ ਭੂਆ ਵੀ ਸੱਦੀਆਂ, ਆਪਦੀਆਂ ਮਾਸੀਆਂ ਵੀ ਸੱਦੀਆਂ, ਵੀ ਕਿਸੇ ਗੱਲੋਂ ਵੀ ਕੱਲ੍ਹ ਨੂੰ ਇਹ ਮੁੱਕਰ ਨਾ ਜਾਵੇ, ਮੇਰੀ ਭਰਜਾਈ ਨਾ ਮੁੱਕਰ ਜੇ ਜਾਂ ਮੇਰਾ ਭਰਾ ਨਾ
ਹੂੰ ਹੂੰ
ਡਰ ਵੀ ਲੱਗਦਾ ਸੀ ਲੈਂਦੀ ਨੂੰ।
ਮੁੱਕਰ ਜੇ, ਵੀ ਐ ਨਾ ਕਹਿ ਦੇ ਵੀ ਪਾਲ ਪਲੋਸ ਕੇ ਵੀ ਸਾਡੀ ਇਸ ਤੇ ਲਿਜਾਨੇ ਆ।
ਹੂੰ ਹੂੰ ਹੂੰ
ਹੁਣ ਉਹਨਾਂ ਦੀ ਇੰਨੀ ਹਿੰਮਤ ਹੈ ਨਹੀਂ ਵੀ ਐ ਕਹਿ ਦੇਣੇ ਵੀ ਸਾਡੀ ਅਸੀਂ ਲਿਜਾਣੀ,
ਹੂੰ
ਵੀ ਪਿਆਰ ਹੀ ਆਪਾਂ ਇੰਨਾ ਦੇਈ ਜਾਂਦੇ ਨਾ।
ਹੂੰ ਤੁਸੀਂ ਫਿਰ ਜਦੋਂ ਕੀ ਹੁਣ ਫੀਲ ਹੁੰਦਾ, ਜਦੋਂ ਹੁਣ ਆਪਦੇ ਮੰਮੀ ਡੈਡੀ ਨੂੰ ਮਾਮਾ ਮਾਮੀ ਕਹਿੰਦੇ ਹੋ, ਜਦ ਕਹਿੰਦੇ ਰਹੇ ਹੋ, ਵੀ ਕੀ ਫੀਲ ਹੁੰਦਾ ਵੀ ਵੀ ਮੈਂ ਮਾ- ਮਾਂ ਨੂੰ ਮਾਮੀ ਮਾਮੀ ਕਹੀ ਗਈ?
ਨਹੀਂ ਫੀਲ ਬਸ ਹੁਣ ਥੋੜੀ ਕਮੀ ਮਹਿਸੂਸ ਹੁੰਦੀ ਆ।
ਹੂੰ
ਐਦਾਂ ਲੱਗਦਾ ਹੁੰਦਾ ਵੀ ਉਹ ਫੈਮਿਲੀ ਆ ਜਿਹੜੀ ਉੱਥੇ ਛੇ ਭੈਣਾਂ, ਮਤਲਬ ਪੰਜ ਭੈਣਾਂ ਮੇਰੇ ਤੋਂ ਇਲਾਵਾ ਉੱਥੇ, ਤੇ ਭਰਾ ਸਭ ਤੋਂ ਛੋਟਾ, ਤੇ ਉਹ ਵੀ ਮਤਲਬ ਤਿੰਨ ਤਾਂ ਵਿਆਹੀਆਂ ਹੋਈਆਂ ਤੇ ਦੋ ਮਤਲਬ ਕੰਮ ਧੰਦਾ ਕਰਦੀਆਂ।
ਹੂੰ ਹੂੰ ਹੂੰ
ਬਸ ਉੱਥੇ ਐਵੇਂ ਦਿਲ ਚ ਆ ਜਾਂਦਾ ਵੀ ਇੱਥੇ ਮੈਂ ਵਧੀਆ ਲਾਈਫ ਕੱਟੀ ਆ, ਵੀ ਕਿਸੇ ਗੱਲ ਦੀ ਮੈਨੂੰ ਕਮੀ ਨਹੀਂ ਆਈ।
ਹੂੰ ਹੂੰ
ਬਸ ਉਹਨਾਂ ਵਾਸਤੇ ਥੋੜੀ ਦਿਲ ਦੇ ਵਿੱਚ ਕਹਿੰਦੇ ਜਿਹੜੀ ਆਪਦੀ ਅੰਦਰ ਹੁੰਦੀ ਆ ਉਹ ਖਿੱਚ ਪਾ ਜਾਂਦੀ ਹੈ ਕਿਤੇ ਨਾ ਕਿਤੇ, ਮਤਲਬ ਉਹ ਦਿਲ 'ਚ ਆ ਜਾਂਦੀ ਆ ਵੀ ਉਹਨਾਂ ਦੀ ਲਾਈਫ ਵੀ ਮੇਰੇ ਤਰ੍ਹਾਂ ਹੋਣੀ ਚਾਹੀਦੀ ਸੀ,
ਹੂੰ ਹੂੰ ਤੁਸੀਂ ਚਾਹੁੰਦੇ ਹੋ ਵੀ ਉਹ ਵੀ ਸੌਖੀਆਂ ਹੋਣ।
ਉਹ ਵੀ ਸੌਖੀਆਂ ਹੋਣ।
ਹੂੰ
ਤੇ ਮਾਂ ਪੱਖੋਂ ਮੈਨੂੰ ਕਦੇ ਕਦੇ ਆਇਆ ਜਾਂਦਾ ਵੀ ਇੱਧਰੋਂ ਤਾਂ ਮੈਨੂੰ ਪੂਰਾ ਪਿਆਰ ਮਿਲਿਆ, ਪਰ ਉਹ ਮਾਂ ਨੂੰ ਮੈਂ ਕਦੇ ਮਾਂ ਨਹੀਂ ਕਿਹਾ, ਠੀਕ ਹੈ, ਮੋਹ ਉਹ ਵੀ ਪੂਰਾ ਕਰਦੀ ਸੀਗੀ।
ਹੂੰ। ਹੂੰ। ਹੂੰ।
ਜਦੋਂ ਮਤਲਬ ਹੁਣ ਦੋ ਸਾਲਾਂ ਢਾਈ ਸਾਲਾਂ ਦੀ ਸਾਡੀ ਗੱਲਬਾਤ ਹੋਣ ਲੱਗੀ ਸੀਗੀ ਤੇ ਵਧੀਆ ਹਾਲ ਚਾਲ ਪੁੱਛਣਾ, ਫਿਕਰ ਕਰਨੀ ਮੰਮੀ ਤਰ੍ਹਾਂ, ਤੇ ਮੈਂ ਆਪਣੇ ਆਪ ਨੂੰ ਨਸੀਬਾਂ ਵਾਲੀ ਸਮਝਦੀ ਸੀ ਵੀ ਲੋਕਾਂ ਨੂੰ ਇੱਕ ਮਾਂ ਦਾ ਪਿਆਰ ਨਹੀਂ ਮਿਲਦਾ, ਮੇਰੀ ਭੈਣ ਕਿੰਨੀ ਚੰਗੀ ਕਿਸਮਤ ਆ, ਮੈਨੂੰ ਦੋ ਦੋ ਤੋਂ ਮਿਲ ਰਿਹਾ।
ਹੂੰ। ਹੂੰ।
ਸੋ ਮੈਂ ਆਪਣੇ ਆਪ ਨੂੰ ਵੈਸੇ ਨਸੀਬਾਂ ਵਾਲੀ ਸਮਝਦੀ ਹਾਂ, ਪਰ ਆਨੀ ਕੁ ਹੈਗੀ ਆ ਵੀ ਉਹ ਮੰਮੀ ਨੂੰ ਵੀ ਅੱਜ ਮੇਰੇ ਤੇ ਪ੍ਰਾਊਡ ਫੀਲ ਹੋਣਾ ਸੀ ਵੀ ਸਾਡੇ ਪੁੱਤ ਨਹੀਂ ਸੀਗਾ ਤੇ ਅੱਜ ਮੇਰੀ ਧੀ ਕਿਸੇ ਲੈਵਲ ਤੇ ਖੜੀ ਆ।
ਹੂੰ।
ਪਰ ਉਹ ਰੱਬ ਨੇ ਚੀਜ਼ ਜਿਹੜੀ ਕੀਤੀ ਹੈ ਨਾ, ਉਹ ਮੈਨੂੰ ਨਹੀਂ ਪਸੰਦ ਆਈ ਬਿਲਕੁਲ ਵੀ।
ਹੂੰ।
ਪਰ ਮੈਂ ਫਿਰ ਉੱਥੇ ਕਹਿ ਦਿੰਦੀ ਹਾਂ ਵੀ ਰੱਬਾ ਜੋ ਤੂੰ ਕੀਤਾ ਚੰਗੇ ਲਈ ਕੀਤਾ।
ਹੂੰ। ਜਦੋਂ ਜਦੋਂ ਤੁਹਾਡੇ ਭੈ ਉਧਰਲੇ ਭੈਣ ਭਰਾ ਨੇ ਤੁਹਾਨੂੰ ਕਿਹਾ ਵੀ ਬਈ ਤੂੰ ਤਾਂ ਸ- ਅਸੀਂ ਤੇਰੇ ਭੈਣ ਭਰਾ, ਤੂੰ ਸਾਡੀ ਕੁੜੀ ਆ, ਉਦੋਂ ਉਹਨਾਂ ਨਾਲ ਲੜਾਈ ਹੋਈ ਸੀ ਵੀ ਤੁਸੀਂ ਗਲਤ ਬੋਲੀ ਜਾਂਦੇ ਆ?
ਆਹ ਮੇਰਾ ਭਰਾ ਉਹਨਾਂ ਨਾਲ ਲੜਦਾ ਸੀਗਾ।
ਹੂੰ।
ਮੈਂ ਤਾਂ ਕਹਿ ਦਿੰਦੀ ਸੀ ਚਲੋ ਠੀਕ ਹੈ ਹੋਊਂਗੀ ਹਨਾ, ਵੀ ਤੁਸੀਂ ਮੈਨੂੰ ਰਿਸਪੈਕਟ ਕਰਨੀ ਹੋ।
ਹੂੰ।
ਇੱਥੋਂ ਵਾਲਾ ਸਭ ਤੋਂ ਛੋਟਾ ਵੀਰਾ ਸੀ ਜਿਹੜਾ, ਉਹ ਲੜ ਪੈਂਦਾ ਹੁੰਦਾ ਸੀ।
ਹੂੰ।
ਇਹਦਾ ਮੈਂ ਹੁਣ ਮੰਨ ਲਓ ਵੀ ਉਹ ਵਿਆਹਿਆ ਗਿਆ ਤੇ ਫੈਮਿਲੀ ਵਾਲਾ ਹੋ ਗਿਆ ਤੇ ਇੰਨਾ ਧਿਆਨ ਨਹੀਂ ਜਾਂਦਾ, ਨਹੀਂ ਤਾਂ ਮੈਂ ਮਤਲਬ ਉੱਥੇ ਤਾਂ ਮੈਨੂੰ ਇੱਕ ਰਾਤ ਵੀ ਨਹੀਂ ਸੀ ਲਾਉਣ ਦਿੰਦੇ ਹੁੰਦੇ।
ਹੂੰ। ਹੂੰ।
ਇੰਨਾ ਮਤਲਬ ਜੇ ਮੰਮੀ ਨੇ ਕਹਿ ਤਾ, ਮੈਂ ਤਾਂ ਖਲਾਰਾ ਹੀ ਕਰਤਾ ਸੀ ਵੀ ਕੱਲ ਨੂੰ ਵਾਪਸ ਨਾ ਮੰਗ ਲੈਣ।
ਹੂੰ। ਇੰਨਾ ਮੋਹ ਕਿਵੇਂ, ਕਿ ਦਿਲ 'ਚ ਤਾਂਘ ਸੀਗੀ ਵੀ ਸਾਡੇ ਵੀ ਕੁੜੀ ਹੋਵੇ ਤੇ ਵੀ ਤਾਂ ਇੰਨਾ ਮੋਹ ਦਿੱਤਾ ਇਹਨੂੰ? ਕੁੜੀ ਦੀ ਇੱਛਾ ਸੀ ਹੈ?
ਤਾਂ ਹੀ ਇੰਨਾ ਮੋਹ ਪਿਆਰ ਪਿਆ।
ਹੂੰ।
ਜੇ ਧੀ ਵਾਲੀ ਖਿੱਚ ਪਈ ਤਾਂ ਹੀ ਮੋਹ ਪਿਆਰ ਪਿਆ, ਜੇ ਨਾ ਖਿੱਚ ਪੈਂਦੀ ਫਿਰ ਥੋੜਾ ਮੋਹ ਪਿਆਰ ਪੈਣਾ ਸੀ।
ਮਨ 'ਚ ਕਿਤੇ ਇੱਛਾ ਸੀ ਕਿ ਧੀ ਵੀ ਘਰੇ ਹੋਵੇ ਹੈ?
ਹਾਂਜੀ
ਹੂੰ। ਚਲੋ ਬ- ਤੁਸੀਂ ਵਧੀਆ ਹਨਾ, ਕਈ ਕਹਿ ਦਿੰਦੇ ਆ ਵੀ ਕੁੜੀਆਂ।
ਹਾਂਜੀ, ਜਿੰਨਾ ਚਿਰ ਜਿਉਂਦੇ ਉਹਨਾਂ ਚਿਰ ਤਾਂ ਨਾਲ ਖੜੇ ਆ, ਤੇ ਜੇ ਕੱਲ ਨੂੰ ਹਾਂ
ਹੂੰ। ਨਹੀਂ, ਕਹਿ ਦਿੰਦੇ ਆ ਵੀ ਕੁੜੀਆਂ ਬੋਝ ਹੁੰਦੀਆਂ, ਕੁੜੀਆਂ ਨੂੰ ਲਿਆ, ਤੇ ਤੁਸੀਂ ਤਾਂ ਆਪ ਲਿਆ ਕੇ ਪਾਲੀ ਆ ਕੁੜੀ, ਹੈਗੀ ਆ ਬੋਝ ਹੈ ਇਹ?
ਨਹੀਂ, ਸਾਡੇ ਵਾਸਤੇ ਤਾਂ ਬੋਝ ਹੈ ਨਹੀਂ,
ਹੂੰ।
ਮੈਂ ਤਾਂ ਮੰਮੀ ਨੂੰ ਕਿਹਾ, ਮੰਮੀ ਮੈਂ ਇੱਕ ਧੀ ਬਣ ਕੇ ਰਹਿਣਾ ਹੀ ਨਹੀਂ ਆ,
ਸਾਡੇ ਵਾਸਤੇ ਤਾਂ ਕੋਈ ਬੋਝ ਨਹੀਂ।
ਹੂੰ।
ਮੈਂ ਨਾਲ ਖੜਨਾ ਤੇਰੇ ਪੁੱਤ ਬਣ ਕੇ, ਕਿਉਂਕਿ ਨਾਲ ਮੇਰੇ ਖੜੀ ਆ।
ਹੂੰ।
ਜੇਕਰ ਮੰਮੀ ਨਾ ਖੜੀ ਹੁੰਦੀ ਤਾਂ ਮੈਂ ਸ਼ਾਇਦ ਉਹ ਜਿਵੇਂ ਪਹਿਲੇ ਪੰਪਾਂ 'ਚ ਸੀਗੀ, ਕੱਪੜੇ ਬਹੁਤ ਸੋਹਣੇ ਧੋਨੀ, ਭਾਂਡੇ ਬਹੁਤ ਸੋਹਣੇ ਮਾਂਜਦੀ, ਉਸੇ ਚੀਜ਼ 'ਚ ਰਹਿ ਜਾਣਾ ਸੀ ਰਿਐਲਿਟੀ 'ਚ।
ਹੂੰ। ਹੂੰ।
ਤੇ ਜੇ ਮੰਮੀ ਨੂੰ ਮੈਂ ਕਿਹਾ ਮੰਮੀ ਮੇਰੇ ਤੋਂ ਸਪੋਰਟ ਕਰ, ਮੇਰੇ ਨਾਲ ਖੜ, ਤੇ ਖੜੀ ਆ ਤੇ ਅੱਜ ਕਿਸੇ ਮੁਕਾਮ ਤੇ ਆ ਵੀ ਗਈ ਆ।
ਹੂੰ।
ਸਿਰਫ ਆ ਮੇਰਾ ਸਫ਼ਰ ਛੇ ਮਹੀਨਿਆਂ ਦਾ, ਕੋਈ ਜ਼ਿਆਦਾ ਨਹੀਂਗਾ।
ਹੂੰ।
ਮੈਂ ਸਿਰਫ ਇਸ ਪਿਛਲੇ ਜੂਨ ਦੇ ਵਿੱਚ ਹੀ ਸਟਾਰਟ ਕੀਤਾ ਸੀ ਕੰਮ, ਤੇ ਛੇ ਮਹੀਨਿਆਂ ਤੋਂ ਮੰਮੀ ਕਿਤੇ ਵੀ ਪਿੱਛੇ ਨਹੀਂ ਹਟੀ।
ਹੂੰ।
ਕਿਤੇ ਕਹਿਣਾ ਮੰਮੀ ਚਲੋ ਇੱਥੇ ਚੱਲੀਏ, ਉੱਥੇ ਜਾਣਾ, ਕਹਿੰਦੀ ਆ ਚੱਲ ਵੀ ਜਾਂਦੇ ਆ। ਆਪਦਾ ਕੰਮ ਛੱਡ ਦਿੰਦੇ ਆ ਤੇ ਹਰ ਥਾਂ ਦੇ ਨਾਲ ਜਾਂਦੇ ਆ।
ਐ ਤਾਂ ਨਹੀਂ ਲੱਗਦਾ ਵੀ ਇਹ ਮੈਨੂੰ ਕਿੱਧਰ ਖਿੱਚੀ ਫਿਰਦੀ ਰਹਿੰਦੀ ਆ ਹੁਣ?
ਨਹੀਂ ਨਹੀਂ ਮਹਿਸੂਸ ਹੁੰਦਾ।
ਹੂੰ। ਹੂੰ।
ਐਂ ਲੱਗਦਾ ਵੀ ਜੇ ਅੱਜ ਆਪਾਂ ਜਾਵਾਂਗੇ ਤਾਂ ਸਹੀ ਰਵਾਂਗੇ, ਜੇ ਆਪਾਂ ਕਿਸੇ ਨੂੰ ਕਵਾਂਗੇ ਵੀ ਜਾਓ ਤੁਸੀਂ ਨਾਲ, ਖਰਾ ਦੁਨੀਆ ਦੀ ਸੋਚ ਕਿਹੋ ਜਿਹੀ ਹੋਊਗੀ, ਫਿਰ ਸੋਚ ਤੇ ਆ ਜਾਂਦੀ ਗੱਲ।
ਹੂੰ। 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 ਹੂੰ।
ਹੁਣ ਆਪਦੀ ਧੀ ਦੇ ਨਾਲ ਆਪ ਜਾਈਦਾ,
ਹੁਣ ਵੀ।
ਹੂੰ।
ਘਰ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਕੋਈ ਵੀ ਜਾ ਸਕਦਾ ਨਾਲ, ਪਰ ਜਾਂਦੇ ਅਸੀਂ ਆਪਦੇ ਪਰਿਵਾਰ ਚੋਂ ਹੀ।
ਹੂੰ। ਹੂੰ।
ਅਸੀਂ ਇਹ ਨਹੀਂ ਕਿਸੇ ਨੂੰ ਕਿਹਾ ਵੀ ਚੱਲ ਅੱਜ ਗੁਆਂਢਣ ਕੋਈ ਜਾਂਦੀ ਜਾਂ ਅੱਜ ਕੁੜੀ ਜਾਂਦੀ ਜਾਂ ਕੋਈ ਕਿਸੇ ਦੀ ਨੂੰਹ ਜਾਂਦੀ ਆ ਹੋਰ, ਨਾ, ਐਵੇਂ ਬਿਲਕੁਲ ਨਹੀਂ।
ਹੂੰ।
ਜਾਣਾ ਜਾਣਾ ਅਸੀਂ ਆਪਦੇ ਪਰਿਵਾਰ ਨੇ ਆ, ਕੋਈ ਵੀ ਜਾ ਸਕਦਾ ਨਾਲ।
ਹੂੰ।
ਬਿਲਕੁਲ, ਤੁਸੀਂ ਇੱਕ ਬਹੁਤ ਵਧੀਆ ਉਦਾਹਰਨ ਸੈੱਟ ਕਰ ਰਹੇ ਹੋ ਤੇ ਮੈਨ- ਮੈਨੂੰ ਲੱਗਦਾ ਵੀ ਹੋਰਾਂ ਨੂੰ ਵੀ ਇਹ ਜ਼ਰੂਰ ਸੋਚਣਾ ਚਾਹੀਦਾ ਵੀ ਧੀਆਂ ਘਰ ਦੀ ਰੌਣਕ ਹੁੰਦੀਆਂ, ਧੀਆਂ ਬੋਝ ਨਹੀਂ ਹੁੰਦੀਆਂ।
ਹਾਂਜੀ, ਤੇ ਆਪਣੇ ਮੈਂ ਕਹਿੰਦੀ ਹਾਂ ਵੀ ਹਰੇਕ ਧੀ ਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਆ ਕਰੋ ਵੀ ਉਹ ਅੱਗੇ ਆ ਸਕੇ, ਉਹਦੀਆਂ ਜੋ ਵੀ ਇੱਛਾਵਾਂ ਹੁੰਦੀਆਂ, ਜੋ ਵੀ ਉਹਦੀਆਂ ਰੀਝਾਂ ਹੁੰਦੀਆਂ, ਉਹ ਪੂਰੀਆਂ ਕਰ ਸਕੇ।
ਤੁਸੀਂ ਹੂੰ ਹੂੰ
ਤੇ ਧੀਆਂ ਨੂੰ ਵੀ ਮੈਂ ਇਹ ਕਹਿਣਾ ਚਾਹੂੰਗੀ ਵੀ ਜਿਹੜੀ ਤੁਹਾਨੂੰ ਆਜ਼ਾਦੀ ਦਿੰਦੇ ਆ, ਉਹਦੇ ਵਿੱਚ ਰਹਿ ਕੇ ਚੱਲਿਆ ਕਰੋ, ਕਦੇ ਵੀ ਲਿਮਟ ਕ੍ਰਾਸ ਨਾ ਕਰਿਓ, ਕਿਉਂਕਿ ਮਾਂ ਪਿਓ ਤੋਂ ਵੱਧ ਆਪਣਾ ਕੋਈ ਨਹੀਂ ਕਰ ਸਕਦਾ। ਇਹ ਗੱਲ ਮੈਂ ਪਰਖੀ ਵੀ ਆ ਤੇ ਅਜ਼ਮਾਈ ਵੀ ਆ।
ਹੂੰ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ।
ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।